ਕਰ ਤੋਂ ਦੂਜੀ ਵਾਰ ਵਧਾਈਕ ਦੇਗੇ ਔਰ ਮੇਰੇ ਨਾਲ ਸੱਜੇ ਪਾਸੇ ਸਰਦਾਰ ਗੁਰਮੀਤ ਸਿੰਘ ਮੀਥੇਅਰ ਕੈਬਨਟ ਮੰਤਰੀ ਪੰਜਾਬ ਔਰ ਕੈਂਡੀਡੇਟ ਆਮ ਆਦਮੀ ਪਾਰਟੀ ਸੰਗਰੂਰ ਪਾਰਲੀਮੈਂਟ ਲੋਕ ਸਭਾ ਤੋਂ ਔਰ ਮੇਰੇ ਖੱਬੇ ਪਾਸੇ ਬਹੁਤ ਹੀ ਸੂਜ਼ਬਾਨ ਬਹੁਤ ਹੀ ਗਾਂਬਦੂ ਬਹੁਤ ਹੀ ਦੂਰਅੰਦੇਸ਼ੀ ਡਾਕਟਰ ਰਾਜਕਮਰ ਚੱਬੇਵਾਲ ਜੀ ਹਲਕਾ ਹੁਸ਼ਿਆਰਪੁਰ ਤੋਂ ਆਪਣੇ ਆਪ ਨੂੰ ਜਿਹੜਾ ਹੈਗਾ ਅਜਮਾਇਆ ਸੀ ਕੈਂਡੀਡੇਟ ਸੀ ਕਾਂਗਰਸ ਪਾਰਟੀ 2019 ਦੇ ਵਿੱਚ ਔਰ ਇਸ ਸਮੇਂ ਪੰਜਾਬ ਵਿਧਾਨ ਸਭਾ ਦੇ ਅੰਦਰ ਆਪੋਜੀਸ਼ਨ ਪਾਰਟੀ ਦੇ ਦਿੱਪਤੀ ਲੀਡਰ ਵੀ ਨੇ ਲੀਡਰ ਆਫ ਦੀ ਆਪੋਜੀਸ਼ਨ ਦੇ ਨਾਲ ਡਿਪਟੀ ਲੀਡਰ ਵਿਧਾਨ ਸਭਾ اپੋਜੀਸ਼ਨ ਦਾ ਡਿਪਟੀ ਲੀਡਰ ਨੇਗੇ ਸੋ ਅੱਜ ਬਹੁਤ ਮਾਣ ਤੇ ਖੁਸ਼ੀ ਵਾਲਾ ਦਿਨ ਆਜ ਇਤਿਹਾਸਿਕ ਦਿਨ ਕਿ ਅੱਜ ਇਹਨਾਂ ਨੇ ਕਾਂਗਰਸ ਪਾਰਟੀ ਦੀਆਂ ਗਲਤ ਨੀਤੀਆਂ ਨੂੰ ਛੱਡ ਕੇ ਮਾੜੀਆਂ ਨੀਤੀਆਂ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੀਆਂ ਆਗਾਂਬਦੂ ਨੀਤੀਆਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਨੀਤੀਆਂ ਪੰਜਾਬ ਦੇ ਅੰਦਰ ਅੱਛਾ ਐਜੂਕੇਸ਼ਨ ਦਾ ਮਾਡਲ ਲੈ ਕੇ ਆਉਣ ਦੀਆਂ ਨੀਤੀਆਂ ਪੰਜਾਬ ਦੇ ਅੰਦਰ ਅੱਛਾ ਸਿਹਤ ਮਾਡਲ ਸਥਾਪਿਤ ਕਰਨ ਦੀਆਂ ਨੀਤੀਆਂ ਪੰਜਾਬ ਦੇ ਅੰਦਰ ਰੋਜ਼ਗਾਰ ਦੇਣ ਦੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਟੀਚਾਗਾ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਨੌਜਵਾਨ ਦਾ ਦੁਬਾਰਾ ਖੁਸ਼ਿਆ ਹੋਇਆ ਜਿਹੜਾ ਵਿਸ਼ਵਾਸ ਖੋ ਗਿਆ ਸੀਗਾ ਉਹਨੂੰ ਬਹਾਲ ਕਰਨ ਦਾ ਜੋ ਉਹਨਾਂ ਦਾ ਟੀਚਾਗਾ ਜਿਹਦੇ ਤਹਿਤ ਮੈਂ ਸਮਝਦਾ 42000 ਨੌਕਰੀਆਂ 42000 ਤੋਂ ਜ਼ਿਆਦਾ ਨੌਕਰੀਆਂ ਪੰਜਾਬ ਦਿੱਤੀਆਂ ਗਈਆਂ ਨੇ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਰੋਜ਼ਗਾਰ ਦਾ ਆਉਣਾ ਪੰਜਾਬ ਦੇ ਅੰਦਰ ਮਾਫੀਆ ਰਾਜ ਦਾ ਖਾਤਮਾ ਜਿਹੜਾ ਕਿ ਮਾਫੀਆ ਰਾਜ ਅਕਾਲੀ ਦਲ ਭਾਜਪੀ ਨੇ ਪੰਜਾਬ 'ਚ ਸਟੈਬਲਿਸ਼ ਕੀਤਾ ਸੀ ਜਿਹੜਾ ਗੈਂਗਸਟਰਵਾਦ ਅਕਾਲੀ ਦਲ ਭਾਜਪੀ ਨੇ ਪੰਜਾਬ 'ਚ ਪੈਦਾ ਕੀਤਾ ਸੀ ਜਿਹਨੂੰ ਅੱਗੇ ਵਧਾਇਆ ਸੀ ਕਾਂਗਰਸ ਪਾਰਟੀ ਨੇ ਅੱਗੇ ਲੈ ਕੇ ਗਿਆ ਸੀਗੇ ਉਹਨੂੰ ਖਤਮ ਕਰਨਾ ਇਹ ਸਾਰੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਡਾਕਟਰ ਰਾਜਕਮਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇਗੇ ਸੋ ਮੈਂ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਸਾਡੇ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁਧਰਾਮ ਜੀ ਅਤੇ ਸਾਡੀ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੈਸ਼ਨਲ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਤੋਂ ਲੋ ਇਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਵੈਲਕਮ ਕਰਦਾ ਮੈਂ ਸਮਝਦਾ ਅੱਜ ਆਮ ਆਦਮੀ ਪਾਰਟੀ ਦਾ ਪਰਿਵਾਰ ਲਗਾਤਾਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਔਰ ਪੰਜਾਬ ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਲਗਾਤਾਰ ਵੱਧ ਰਿਹਾ ਹੈਗਾ ਥੋੜੇ ਦਿਨ ਪਹਿਲਾਂ ਬਹੁਤ ਸਾਰੇ ਸਾਥੀ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਨੀਤੀ ਤੋਂ ਪ੍ਰਭਾਵਿਤ ਹੋ ਕੇ ਸਾਡੇ ਸ਼ਾਮਲ ਹੋਏ ਸੀਗੇ ਅੱਜ ਡਾਕਟਰ ਰਾਜਕਮਰ ਚੱਬੇਵਾਲ ਜੀ ਦਾ ਆਮ ਆਦਮੀ ਪਾਰਟੀ ਚਾਉਣ ਦਾ ਆਉਣ ਤੋਂ ਪਤਾ ਲੱਗਦਾਗਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਕਿੰਨੀ ਗਰਾਊਂਡ ਲੈਵਲ ਤੇ ਮਜ਼ਬੂਤ ਆ ਮੈਨੂੰ ਦੱਸ ਰਹੇ ਸੀਗੇ ਕਿ ਇਹਨਾਂ ਨੇ ਆਪਣੇ ਬਹੁਤ ਸਾਰੇ ਸਾਥੀਆਂ ਦੇ ਨਾਲ ਬਹੁਤ ਸਾਰੇ ਪੁਰਾਣੇ ਜਿਹੜੇ ਇਹਨਾਂ ਦੇ ਸੰਗੀ ਸਾਥੀ ਸੀਗੇ ਉਹਨਾਂ ਨਾਲ ਮੀਟਿੰਗ ਕੱਲ ਕੀਤੀ ਔਰ ਸਾਰੇ ਸਾਥੀਆਂ ਨੇ ਕਿਹਾ ਕਿ ਅੱਜ ਪੰਜਾਬ ਦੇ ਅੰਦਰ ਜੇਕਰ ਕੋਈ ਜੇਕਰ ਕੋਈ ਪੰਜਾਬ ਦੇ ਅੰਦਰ ਅੱਛੀ ਨੀਤ ਵਾਲੀ ਪਾਰਟੀ ਆ ਜੇਕਰ ਕੋਈ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੀ ਪਾਰਟੀ ਆ ਜੇਕਰ ਕੋਈ ਅੱਜ ਪੰਜਾਬ ਦੇ ਅੰਦਰ ਅੱਛੀ ਸਰਕਾਰ ਚਲਾ ਰਹੇ ਨੇ ਤਾਂ ਉਹ ਸਰਕਾਰ ਆਮ ਆਦਮੀ ਪਾਰਟੀ ਦੀ ਆ ਉਹ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆ ਔਰ ਇਸ ਗੱਲ ਤੋਂ ਮੈਂ ਸਭੰਦਾ ਪ੍ਰਭਾਵਿਤ ਹੋ ਕੇ ਇਹਨਾਂ ਸਾਰਾ ਕੇਡਰ ਕਿਉਂਕਿ ਅੱਜ ਇਕੱਲੇ ਆਏ ਨੇਗੇ ਸਾਰਾ ਕਾਡਰ ਇਹਨਾਂ ਦਾ ਜਿਹੜਾ ਹੁਸ਼ਿਆਰਪੁਰ ਲੋਕ ਸਭਾ ਤੋਂ ਆ ਜਾਂ ਹਲਕਾ ਚੱਬੇਵਾਲ ਤੋਂ ਆ ਜਾਂ ਪੂਰੇ ਪੰਜਾਬ ਦੇ ਅੰਦਰ ਜਿੱਥੇ ਵੀ ਇਹਨਾਂ ਦੇ ਸੰਗੀ ਸਾਥੀ ਦੋਸਤ ਸਾਰੇ ਬੈਠੇ ਨੇਗੇ ਅੱਜ ਸਾਰੇ ਜਿਹੜੇ ਨੇਗੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇਗੇ ਸੋ ਮੈਂ ਇੱਕ ਵਾਰ ਫੇਰ ਡਾਕਟਰ ਰਾਜਕਮਰ ਚੱਬੇਵਾਲ ਜੀ ਦਾ ਇਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਕਰਦਾਗਾ ਔਰ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਬਿਲਕੁਲ ਔਨ ਬਿਹਾਫ ਆਫ ਪਾਰਟੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਕੌਮਿਕ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਡੇ ਸਾਰੇ ਸਮੂੱਚੇ ਸਾਥੀਆਂ ਵੱਲੋਂ ਕਿ ਬਿਲਕੁਲ ਇਹਨਾਂ ਦਾ ਪਾਰਟੀ ਦੇ ਅੰਦਰ ਮਾਨ ਸਨਮਾਨ ਇਹਨਾਂ ਦੇ ਸਾਰੇ ਦੋਸਤਾ ਮਿੱਤਰਾਂ ਦਾ ਔਰ ਦਿਨ ਸਾਰੇ ਕਾਰਜਕਰਤਾ ਦਾ ਇਹਨਾਂ ਦੇ ਸਾਰੇ ਕ੍ਰੇਟਰ ਦਾ ਮਾਨ ਸਨਮਾਨ ਜਿਹੜਾ ਬਾਹਰ ਹੋਊਗਾ ਉਸੇ ਤਰ੍ਹਾਂ ਕਾਇਮ ਰਹੂਗਾ ਔਰ ਬਿਲਕੁਲ ਇਹਨਾਂ ਨੂੰ ਅਸੀਂ ਬਹੁਤ ਮੈਂ ਸਮਝਦਾ ਉਹ ਸਮਝਦਾ ਕਿ ਅੱਛੇ ਲੀਡਰ ਨੇ ਸਾਡੇ ਜਿਹੜੇ ਕਿ ਪਹਿਲਾਂ ਵੀ ਦੋ ਵਾਰ ਚੁਣੇ ਗਏ ਨੇ ਔਰ ਬੜੇ ਅੱਛੇ ਤਰੀਕੇ ਦੇ ਨਾਲ ਬੜੇ ਬਿਬਾਕੀ ਦੇ ਨਾਲ ਪੰਜਾਬ ਵਿਧਾਨ ਸਭਾ 'ਚ ਕਿਉਂਕਿ ਮੇਰੇ ਨਾਲ ਪਿਛਲੇ ਸਾਲ ਵੀ ਸੀਗੇ ਪਿਛਲੀ ਟਰਮ ਦੇ ਵਿੱਚ ਵੀ ਸੀਗੇ ਇਸ ਵਾਰ ਵੀ ਨੇਗੇ ਬੜੇ ਬਿਬਾਕੀ ਦੇ ਨਾਲ ਪੰਜਾਬ ਤੇ ਮਾਮਲਿਆਂ ਤੇ ਗੱਲ ਵੀ ਕਰਦੇ ਨੇਗੇ ਸੋ ਇਹਨੂੰ ਵਿਸ਼ਵਾਸ ਦਿਵਾਉਂਦੇ ਇਹਨਾਂ ਨੂੰ ਕਿ ਇਹਨਾਂ ਦਾ ਬਿਲਕੁਲ ਅਸੀਂ ਮਾਨ ਸਨਮਾਨ ਕਾਇਮ ਰੱਖਾਂਗੇ ਔਰ ਮੈਂ ਹੁਣ ਸਰਦਾਰ ਗੁਰਮੀਤ ਸਿੰਘ ਮੀਤ ਹੇਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਮੁਖਾਤਬ ਹੋਣ ਧੰਨਵਾਦ ਜੀ ਚੀਮਾ ਸਾਹਿਬ ਨੇ ਸਾਡੇ ਜਿਹੜੇ ਵੱਡੇ ਭਰਾ ਰਾਜਕੁਮਾਰ ਚੱਬੇਵਾਲ ਜੀ ਜਿਨ੍ਹਾਂ ਦਾ ਚੀਮਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਪਿਛਲੇ 5 ਸਾਲ ਅਸੀਂ ਇਕੱਠੇ ਸਾਰੇ ਵਿਧਾਨ ਸਭਾ ਦੇ ਜਿਹੜੇ ਮੈਂਬਰ ਰਹੇ ਤੇ ਮੈਂ ਇਨਾਂ ਇੱਕ ਚੱਬੇਵਾਲ ਸਾਹਿਬ ਬਾਰੇ ਜ਼ਰੂਰ ਕਹੂੰਗਾ ਕਿ ਹਮੇਸ਼ਾ ਭਾਵੇਂ ਸਰਕਾਰ 'ਚ ਸੀ ਤੇ ਭਾਵੇਂ ਹੁਣ ਪਿਛਲੇ 2 ਸਾਲ ਚ ਆਪੋਜੀਸ਼ਨ 'ਚ ਹਮੇਸ਼ਾ ਤੱਥਾਂ ਦੇ ਆਧਾਰ ਤੇ ਲੌਜੀਕਲ ਜਿਹੜੀ ਐ ਉਹ ਗੱਲ ਕਰਦੇ ਆ ਤੇ ਆਪਣੇ ਹਲਕੇ ਦੇ ਵਿੱਚ ਆਧਾਰ ਰੱਖਣ ਵਾਲੇ ਜਿਹੜੇ ਲੀਡਰ ਨੇ ਤੇ ਲੋਕ ਸਭਾ ਦੀ ਇਲੈਕਸ਼ਨ ਵੀ ਲੜੇ ਆ ਸੋ ਇਹਨਾਂ ਦੇ ਆਉਣ ਨਾਲ ਕੱਲਾ ਚੱਬੇਵਾਲ ਨਹੀਂ ਕੱਲਾ ਹੁਸ਼ਿਆਰਪੁਰ ਨਹੀਂ ਪੂਰੇ ਦਬਾਬੇ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਾਲਾ ਉਹ ਮਿਲੂਗਾ ਭਗਵੰਤ ਮਾਨ ਜੀ ਦੀ ਜਿਹੜੀ ਟੀਮ ਐ ਉਹ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗੀ ਪਿਛਲੇ ਦਿਨ ਵੀ ਜੀਪੀਜੀ ਜਿਹੜੇ ਸਾਬਕਾ ਐਮਐਲਏ ਨੇ ਬਸੀ ਪਠਾਣਾ ਤੋਂ ਜੁਆਇਨ ਹੋਏ ਉਹਨਾਂ ਦੇ ਆਉਣ ਨਾਲ ਵੀ ਪਾਰਟੀ ਨੂੰ ਤਾਕਤ ਮਿਲੀ ਅੱਜ ਰਾਜਕੁਮਾਰ ਚੱਬੇਵਾਲ ਜੀ ਆਏ ਨੇ ਤੇ ਆਹੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਜਿਹੜੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਪਸੰਦ ਕਰਦੇ ਆ ਜਿਨ੍ਹਾਂ ਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਦੋ ਸਾਲਾਂ ਦੇ ਵਿੱਚ ਡਿਲੀਵਰ ਕੀਤਾ ਉਹ ਸਾਰੇ ਪੰਜਾਬ ਨੂੰ ਪਿਆਰ ਕਰਨ ਵਾਲੇ ਪਸੰਦ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਨੀਤੀਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਸ਼ਾਮਿਲ ਹੈ ਉਹ ਹੋ ਰਿਹਾ ਕਿਉਂਕਿ ਜੇ ਸਾਰੀਆਂ ਪਿਛਲੀਆਂ ਸਰਕਾਰਾਂ ਦਾ ਐਨਲਿਸਿਸ ਕਰਨਾ ਹੋਵੇ ਭਾਵੇਂ ਅਕਾਲੀ ਦਲ ਰਿਹਾ 10 ਸਾਲ ਭਾਵੇਂ ਪਿਛਲੇ 5 ਸਾਲ ਕੋਈ 2 ਸਾਲ ਦਾ ਕੰਪੈਰੀਜ਼ਨ ਕਰਨਾ ਹੋਵੇ ਤਾਂ ਕੋਈ ਸਰਕਾਰ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਨੇੜੇ ਤੇੜੇ ਵੀ ਨਹੀਂ ਟਿਕਦੀ ਪਿਛਲੇ ਦਿਨੀ ਬਾਜਬਾ ਸਾਹਿਬ ਨੇ ਡਿਮਾਂਡ ਕੀਤੀ ਸੀ ਕਿ ਜੀ 42000 ਨੌਕਰੀ ਦੀ ਸਾਨੂੰ ਡਿਟੇਲ ਦਿਓ ਜਿਹੜੀ ਸਰਕਾਰ ਨੇ 2 ਸਾਲਾਂ ਦੀ ਦਿੱਤੀ ਹੈ ਮੈਂ ਉਦੋਂ ਚੀਮਾ ਸਾਹਿਬ ਨੂੰ ਵੀ ਕਿਹਾ ਸੀ ਤੇ ਅੱਜ ਮੈਂ ਫੇਰ ਚੀਮਾ ਸਾਹਿਬ ਨੂੰ ਤੁਹਾਡੇ ਸਾਹਮਣੇ ਇਹ ਯਾਦ ਕਰਵਾ ਦੇਣਾ ਵੀ ਡਿਟੇਲ ਜ਼ਰੂਰ ਦੇਣੀ ਹੈ ਉਹਦੇ ਨਾਲ-ਨਾਲ ਡਿਟੇਲ ਪਿਛਲੀਆਂ 4 ਸਰਕਾਰਾਂ ਦੀ ਵੀ ਪਹਿਲੇ 2 ਸਾਲ ਦੀ ਦੇਣੀ ਹੈ ਕਿ ਉਹਨਾਂ ਨੇ 2 ਸਾਲ ਚ ਕਿੰਨੀਆਂ ਨੌਕਰੀਆਂ ਦਿੱਤੀਆਂ ਮੈਂ ਇਹ ਗੱਲ 100% ਦਾਅਵੇ ਨਾਲ ਕਹਿ ਸਕਦਾ ਕਿ ਅੱਧੀਆਂ ਨੌਕਰੀਆਂ ਵੀ ਪਹਿਲੇ 2 ਸਾਲ ਦਿੱਤੀਆਂ ਅੱਧੀਆਂ ਕੀ ਸਾਰੀਆਂ ਸਰਕਾਰਾਂ ਚ ਜੇ 17 ਚ ਵੋਟਾਂ ਨੇ ਤਾਂ 16 ਚ ਨੌਕਰੀਆਂ ਕੱਢਦੇ ਆ ਜੇ 22 ਚ ਵੋਟਾਂ ਨੇ ਤਾਂ 21 ਚ ਨੌਕਰੀਆਂ ਕੱਢਦੇ ਆ ਜੇ 12 ਚ ਵੋਟਾਂ ਨੇ ਤਾਂ 11 ਚ ਨੌਕਰੀਆਂ ਕੱਢਦੇ ਆ ਤੁਸੀਂ ਸਾਰੇ ਮੁਲਾਜ਼ਮ ਭਾਵੇਂ ਟੀਚਰ ਆ ਪਿੱਛੇ ਪੁਲਿਸ ਮੁਲਾਜ਼ਮ ਖੜਿਆ ਉਹਨਾਂ ਤੋਂ ਪੁੱਛੋ ਸਾਰਿਆਂ ਦੀ ਭਰਤੀ ਜਾਂ 11 ਦੀ ਆ ਜਾਂ 16 ਦੀ ਆ ਜਾਂ 21 ਦੀ ਆ ਐਦਾਂ ਜਿਹੜੀਆਂ ਭਰਤੀਆਂ ਹੁੰਦੀਆਂ ਰਹੀਆਂ ਕੱਚੇ ਮੁਲਾਜ਼ਮ ਪੱਕੇ ਕਰਨ ਵਾਲਾ ਬਿੱਲ ਲੈ ਕੇ ਆਂਦਾ ਅਕਾਲੀ ਦਲ ਨੇ 16 ਚ ਲਿਆਂਦਾ ਜਦੋਂ ਕੋਟ ਲੱਗਣ ਤੋਂ 10 ਦਿਨ ਪਹਿਲਾਂ ਚੰਨੀ ਸਾਹਿਬ ਨੇ ਬੋਰਡ ਲਵਾਤੇ ਵੱਡੇ ਵੱਡੇ 21 ਚ ਲਿਆਂਦਾ ਜਦੋਂ ਕੋਟ ਲੱਗਣ ਵਾਲਾ ਸੀਗਾ 22 ਚ ਇਲੈਕਸ਼ਨ ਸੀ ਤੇ ਉਹ ਪਤਾ ਹੀ ਸੀ ਵੀ ਕੋਟਾ ਦੇ ਵਿੱਚੋਂ ਸਟੇ ਹੋਣੇ ਸੀ ਸਿਰੇ ਚੜਦੇ ਨਹੀਂ ਲੈ ਕੇ ਹੀ ਇਸੇ ਕਰਕੇ ਆਂਦੇ ਸੀ ਸੋ ਜਿਹੜੀ ਸਰਕਾਰ ਦੀ ਨੀਤੀ ਹੁੰਦੀ ਹੈ ਕੰਮ ਕਰਨ ਦੀ ਉਹ ਚੋਣਾ ਨਹੀਂ ਢੀਕਦੀ ਅਸੀਂ ਜੇ ਕੱਚੇ ਟੀਚਰ ਪੱਕੇ ਕੀਤੇ ਤਾਂ ਆਉਣ ਸਾਰ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ ਤੇ ਅੱਜ ਉਹ ਟੀਚਰ ਪੱਕੇ ਹੋ ਕੇ ਆਪਣੇ ਸਕੂਲਾਂ 'ਚ ਬੱਚਿਆਂ ਨੂੰ ਪੜਾ ਰਹੇ ਆ ਜੇ ਨੌਕਰੀਆਂ ਦੇਣੀਆਂ ਸੀ ਤਾ ਪਹਿਲੇ ਮਹੀਨੇ ਤੋਂ ਸ਼ੁਰੂ ਕਰਤੀਆਂ ਤਾਂ ਹੀ ਅੱਜ 42000 ਖਾਲੀ ਪਈਆਂ ਅਸਾਮੀਆਂ ਨੇ ਜਿਹੜੀਆਂ ਸੂਬਾ ਸਰਕਾਰ ਨੇ ਭਰੀਆਂ ਨੇ ਸੋ ਇਸੇ ਕਰਕੇ ਇਹਨਾਂ ਗੱਲਾਂ ਨੂੰ ਦੇਖਦੀ ਆ ਜਿਹੜੇ ਲੋਕਾਂ ਨੇ ਵਿਰੋਧ ਕਰਨਾ ਹੁਣ ਜਿਹੜੇ ਕੋਈ ਆਪੋਜੀਸ਼ਨ ਜਿਨ੍ਹਾਂ ਨੇ ਸਾਡੇ ਵਿਰੁੱਧ ਜਾ ਕੇ ਇਲੈਕਸ਼ਨ ਲੜਨੀਆਂ ਕਾਲੀ ਦਲ ਕਾਂਗਰਸ ਭਾਜਪਾ ਹੁਣ ਉਹ ਤਾਂ ਇਹ ਕਹਿ ਨਹੀਂ ਸਕਦੇ ਵੀ ਭਾਈ ਆਮ ਆਦੀ ਪਾਰਟੀ ਬਹੁਤ ਵਧੀਆ ਕੰਮ ਕਰਦੀ ਆ ਹਾਂ ਪਰ ਜਿਹੜੇ ਪੰਜਾਬ ਦੇ ਆਮ ਲੋਕ ਨੇ ਜਿਹੜਾ ਆਮ ਵੋਟਰ ਹੈ ਉਹ ਚਾਹੇ ਕਾਲੀ ਦਲ ਦਾ ਵਰਕਰ ਆ ਚਾਹੇ ਕਾਂਗਰਸ ਦਾ ਉਹਨਾਂ ਦੇ ਘਰਾਂ 'ਚ ਵੀ 600 ਜੁਟ ਬਿਜਲੀ ਮੁਫਤ ਹੋ ਰਹੀ ਹੈ ਉਹਨਾਂ ਦੇ ਬੱਚੇ ਵੀ ਸਰਕਾਰੀ ਨੌਕਰੀਆਂ ਤੇ ਲੱਗ ਰਹੇ ਆ ਸੋ ਇੰਨਾਂ ਸਾਰੀਆਂ ਗੱਲਾਂ ਦਾ ਅੱਜ ਪੰਜਾਬ ਦੇ ਅੰਦਰ ਪ੍ਰਭਾਵ ਹੈ ਉਹਨਾਂ ਨੂੰ ਦੇਖ ਕੇ ਹੀ ਅੱਜ ਲੋਕ ਆਮ ਆਦਮੀ ਪਾਰਟੀ 'ਚ ਆ ਰਹੇ ਆ ਸੋ ਚੱਬੇਵਾਲ ਸਾਹਿਬ ਵੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ 'ਚ ਸ਼ਾਮਲ ਹੋਇਆ ਭਗਵੰਤ ਮਾਨ ਜੀ ਨੇ ਉਹਨਾਂ ਨੂੰ ਸਵਾਗਤ ਕੀਤਾ ਸ਼ਾਮਲ ਕੀਤਾ ਤੇ ਅਸੀਂ ਜਿੱਥੇ ਉਹਨਾਂ ਦਾ ਆਉਣ ਤੇ ਸਵਾਗਤ ਕਰਦੇ ਆਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਮਰਥਕਾਂ ਨੂੰ ਤੇ ਚੀਮਾ ਸਾਹਿਬ ਨੇ ਵੀ ਕਿਹਾ ਕਿ ਸਾਰਿਆਂ ਦਾ ਮਾਨ ਸਨਮਾਨ ਪਾਰਟੀ ਦੇ ਅੰਦਰ ਪੂਰੀ ਤਰ੍ਹਾਂ ਜਿਹੜਾ ਉਹ ਰੱਖਿਆ ਜਾਊਗਾ ਹੁਣ ਮੈਂ ਡਾਕਟਰ ਰਾਜਕਮਰ ਚੱਬੇਵਾਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਚੰਦ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ ਮਾਈਕ ਇੱਧਰ ਕਰ ਦਿਓ ਜੀ ਬਸ ਮਾਈਕ ਉੱਧਰ ਕਰ ਦਿਓ ਕਿ ਠੀਕ ਗੱਲ ਤੋਂ ਜਿਹੜੇ ਆ ਮੈਂ ਤੁਹਾਨੂੰ ਕਹਾਂ ਉਹ ਤਾਰਾ ਨਾ ਨਿਕਲ ਜਾਣ ਤੁਹਾਡੀਆਂ ਭਾਈ ਤੁਸੀਂ ਕਹੋਗੇ ਉਹ ਤੁਸੀਂ ਕਹੋਗੇ ਪ੍ਰਸ਼ਨਾਂ ਉੱਪਰ ਚਲੋ ਸ਼ੁਰੂ ਕਰੇ ਸ਼ੁਰੂ ਸਟਾਰਟ ਜੀ ਬਹੁਤ ਹੀ ਸਤਿਕਾਰਯੋਗ ਜੀਮਾ ਸਾਹਿਬ ਵਿੱਤ ਮੰਤਰੀ ਪੰਜਾਬ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਮੀਥੇਰ ਜੀ ਕੈਬਨਟ ਮਿਨਿਸਟਰ ਪੰਜਾਬ ਤੇ ਮੇਰੇ ਸਾਥੀ ਬਿਲਾਸਪੁਰ ਸਾਹਿਬ ਮੈਂ ਚੀਮਾ ਸਾਹਿਬ ਦਾ ਤੇ ਮੀਥੇਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੇ ਬਾਰੇ ਜੋ ਆਪਣੇ ਵਿਚਾਰ ਰੱਖੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਆਪਣੀ ਜੋ ਸਟੋਰੀ ਹੈ ਜਾਂ ਕਹਾਣੀ ਹੈ ਮੈਂ ਇਥੋਂ ਸ਼ੁਰੂ ਕਰਨੀ ਚਾਹੁੰਦਾ ਕਿ ਮੈਂ ਗਰੀਬੀ ਅਤ ਦੀ ਦੇਖੀ ਹੈ ਮੇਰੇ ਫਾਦਰ ਸਾਹਿਬ ਬੈਂਕ ਵਿੱਚ ਪੜਾਸੀ ਸੀ ਪੜ੍ਹਾ ਸੀ ਔਰ ਉਹਨਾਂ ਦਾ ਸੁਪਨਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਪੜਾ ਕੇ ਕਾਮਯਾਬ ਕਰਾਂ ਔਰ ਇੱਕ ਸਿੱਖਿਸ਼ਤ ਸਮਾਜ ਦੀ ਉਹਦੇ ਵਿੱਚ ਹਿੱਸਾ ਪਾਵਾ ਰਚਨਾ ਕਰਾਂ ਸੋ ਮੈਂ ਸਭ ਤੋਂ ਪਹਿਲਾਂ ਤੇ ਆਪਣੇ ਪਿਤਾ ਜੀ ਦਾ ਜੋ ਅਜੇ ਇਸ ਦੁਨੀਆ 'ਚ ਨਹੀਂ ਹੈ ਜਿਨ੍ਹਾਂ ਦੀ ਸੋਚ ਬਹੁਤ ਵੱਡੀ ਸੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਆਪਣੇ ਪਰਿਵਾਰ ਦਾ ਧੰਨਵਾਦ ਕਰਦਾ ਤੇ ਮੈਨੂੰ ਡਾਕਟਰ ਬਣਾਇਆ ਡਾਕਟਰ ਬਣਨ ਤੋਂ ਬਾਅਦ ਜਦੋਂ ਮੈਂ ਰਾਜਨੀਤੀ ਚਾਣਦਾ ਮੇਰਾ ਇੱਕੋ ਹੀ ਮਕਸਦ ਸੀ ਕਿ ਗਰੀਬਾਂ ਦਾ ਵਿਕਾਸ ਗਰੀਬੀ ਨੂੰ ਦੂਰ ਕਰਨਾ ਸਮਾਜ ਨੂੰ ਸਿੱਖਿਸ਼ਿਤ ਕਰਨਾ ਪੜ੍ਹਾਉਣਾ ਇਹ ਮੇਰਾ ਇੱਕੋ ਇੱਕ ਮਿਸ਼ਨ ਰਿਹਾ ਮੈਂ ਕਾਂਗਰਸ ਚ ਆਇਆ ਔਰ ਕਰੀਬ-ਕਰੀਬ ਮੈਂ 12 ਸਾਲ ਕਾਂਗਰਸ ਪਾਰਟੀ ਚ ਰਿਹਾ ਔਰ ਪਿਛਲੀ ਸਰਕਾਰ ਚ ਹੁੰਦੇ ਹੋਏ ਵੀ ਦਾਸ ਨੇ ਰਿਕਾਰਡ ਤੋੜ ਕੰਮ ਕੀਤੇ ਔਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਚੀਮਾ ਸਾਹਿਬ ਕਿ ਸਾਡੇ ਹਲਕੇ ਦੇ ਵਿੱਚ ਜੱਬੇਵਾਲ ਦੇ ਵਿੱਚ ਕਾਂਗਰਸ ਜਦੋਂ ਮੈਂ 17 ਜਿੱਤਿਆ ਤੇ 45 ਸਾਲ ਬਾਅਦ ਉੱਥੇ ਕਾਂਗਰਸ ਜਿੱਤੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਤੁਸੀਂ ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਨੇਰੀ ਸੀ ਇੱਕ ਤੂਫਾਨ ਸੀ ਉਦੋਂ ਵੀ ਹੁਸ਼ਿਆਰਪੁਰ ਦੇ ਵਿੱਚ ਕੱਲੀ ਜਿਹੜੀ ਸੀਟ ਹੈ ਉਹ ਦਾਸ ਨੇ ਲੋਕਾਂ ਨੇ ਪਿਆਰ ਦਿੱਤਾ ਆਪਣਾ ਭਰੋਸਾ ਜਤਾਇਆ ਤੇ ਮੇਰਾ ਇੱਕੋ ਹੀ ਸੋਚ ਰਹੀ ਹੈ ਮੈਂ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਪੰਜਾਬ ਸਾਡੇ ਸੀਐਮ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕਨਵੀਨਰ ਆਮ ਆਦਮੀ ਪਾਰਟੀ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਦਿੱਲੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਔਰ ਸ਼ਾਮਲ ਹੋਣ ਦਾ ਬਹੁਤ ਵੱਡਾ ਕਾਰਨ ਹੈ ਕਿ ਅੱਜ ਇਹ ਪਾਰਟੀ ਜਿਹੜੀ ਹੈ ਭਾਰਤ ਰਤਨ ਬਾਬਾ ਸਾਹਿਬ ਭੀਮਰਾਓਂ ਬੇਟਕੜ ਜੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਦੀ ਸੋਚ ਤੇ ਅੱਜ ਇਹ ਪਾਰਟੀ ਜਿਹੜੀ ਅੱਜ ਇਹ ਸਰਕਾਰ ਹੈ ਉਹ ਪੈਰਾ ਦੇ ਰਹੀ ਹੈ ਖਾਸ ਤੌਰ ਤੇ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਉਹਨਾਂ ਦੀ ਸੋਚ ਪੜੋ ਜੋੜੋ ਤੇ ਸੰਘਰਸ਼ ਕਰੋ ਔਰ ਅੱਜ ਜੋ এডਿਕੇਸ਼ਨ ਸਰਵਿਸਿਜ਼ ਨੇ ਜੋ ਅੱਜ ਸਕੂਲ এডਿਕੇਸ਼ਨ ਹੈ ਅੱਜ ਸਾਡੀ ਇਸ ਸਰਕਾਰ ਦਾ ਜੋ ਮੇਨ ਅਜੰਡਾ ਹੈ ਉਹ ਪੜ੍ਹਾਈ ਹੈ ਜੋ ਕਿ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਦੇ ਸੁਪਨਿਆਂ ਨੂੰ ਬਹੁਤ ਮੇਲ ਖਾਂਦੀ ਹੈ। ਔਰ ਉਸ ਤੋਂ ਵੀ ਉੱਪਰ ਮੈਂ ਸਮਝਦਾ ਕਿ ਸਾਡੇ ਹਰ ਸਿਟੀਜ਼ਨ ਲਈ ਹਰ ਦੇਸ਼ਵਾਸੀ ਲਈ ਹਰ ਪੰਜਾਬੀ ਲਈ ਜਿਹੜੀਆਂ ਸਿਹਤ ਸੇਵਾਵਾਂ ਹਨ ਉਹ ਬਹੁਤ ਜ਼ਰੂਰੀ ਹੈ। ਔਰ ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਵੱਲੋਂ ਆਮ ਆਦਮੀ ਕਲੀਨਿਕ ਜਾ ਸੇਵਾਵਾਂ ਨੂੰ ਬਿਹਤਰ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ ਮੈਂ ਉਹਨਾਂ ਦੀ ਇਸ ਸੋਚ ਤੋਂ ਪ੍ਰਭਾਵਿਤ ਆ ਔਰ ਦੂਸਰਾ ਸਭ ਤੋਂ ਵੱਡੀ ਗੱਲ ਕਿ ਬਿਜਲੀ ਫ੍ਰੀ ਪਹਿਲਾਂ ਵੀ 200 ਯੂਨਿਟ ਮਿਲਦੀ ਸੀ ਪਰ ਇਹ ਜੋ ਵੱਡੀ ਸੋਚ ਆ ਕਿ 600 ਯੂਨਿਟ 300 ਯੂਨਿਟ ਹਰ ਮਹੀਨੇ ਔਰ ਉਸ ਤੋਂ ਵੀ ਵੱਡੀ ਗੱਲ ਹਰ ਗਰੀਬ ਨੂੰ ਪਹਿਲਾਂ ਸਰਕਾਰਾਂ ਦੀ ਪਾਲਿਸੀ ਚ ਹਮੇਸ਼ਾ ਸ਼ਾਮਲ ਹੁੰਦਾ ਸੀ ਜਾਂ ਐਸਸੀ ਜਾਂ ਬੀਸੀ ਪਰਿਵਾਰ ਪਰ ਇਸ ਵਾਰ ਜੋ ਸਰਕਾਰ ਦੀ ਜੋ ਵਿਜ਼ਨ ਹੈ ਕਿ ਹਰ ਪਰਿਵਾਰ ਜਿਹੜਾ ਵੀ ਡਿਜ਼ਰਵਿੰਗ ਹੈ 600 ਯੂਨਿਟ ਤੋਂ ਘੱਟ ਲਗਭਗ 90% ਪਰਿਵਾਰਾਂ ਨੂੰ ਜੋ ਫ੍ਰੀ ਬਿਜਲੀ ਦਿੱਤੀ ਹੈ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਸੋਚ ਹੈ ਔਰ ਉਸ ਤੋਂ ਵੀ ਅੱਗੇ ਜਾ ਕੇ ਸਾਡੇ ਨੌਜਵਾਨ ਬੇਰੋਜ਼ਗਾਰ ਨੇ ਜਦ ਕੇ ਸਰਕਾਰਾਂ ਚੀਮਾ ਸਾਹਿਬ ਨੇ ਮੀਤਿਹਤ ਜੀ ਨੇ ਠੀਕ ਦੱਸਿਆ ਕਿ ਜਦੋਂ এমਪਲੋਇਮੈਂਟ ਦੀ ਗੱਲ ਆਉਂਦੀ ਤੇ ਅਖੀਰਲੇ ਸਾਲਾਂ ਚ ਉਹ ਗੱਲ ਆਉਂਦੀ ਆ ਔਰ ਅੱਜ ਮਹਿਜ਼ 2 ਸਾਲ ਦੇ ਵਿੱਚ 40000 ਤੋਂ ਜ਼ਿਆਦਾ ਨੌਕਰੀਆਂ ਦੇਣਾ ਮੈਂ ਸਮਝਦਾ ਕਿ ਕਾਬਲੇ ਤਾਰੀਫ ਹੈ ਔਰ ਵਿਮਨ ਇੰਪਾਵਰਮੈਂਟ ਤੇ ਗੱਲ ਕਰਨਾ ਮਹਿਲਾਵਾਂ ਦੇ ਹੱਕਾਂ ਦੇ ਲਈ ਗੱਲ ਕਰਨਾ ਸੋ ਸਾਰੇ ਸਰਕਾਰ ਦੇ ਜੋ ਮਿਸ਼ਨ ਜੋ ਸੁਪਨੇ ਹੈ ਸਰਕਾਰ ਉਹਨਾਂ ਤੇ ਦਿਨ ਰਾਤ ਕੰਮ ਕਰ ਰਹੀ ਹੈ ਔਰ ਮੈਂ ਇੱਕ ਹੋਰ ਚੀਜ਼ ਤੋਂ ਚਿਮਾ ਸਾਹਿਬ ਜੋ ਪ੍ਰਭਾਵਿਤ ਹੋਇਆ ਮਹਿਮਾਨ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਸਰ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਕੱਚੇ ਘਰ ਨੇ ਕੱਚੀਆਂ ਛੱਤਾਂ ਨੇ ਡਿਗਣ ਵਾਲੀਆਂ ਨੇ ਤੇ ਉੱਥੇ ਕਰੀਬ ਉਹਨਾਂ ਨੂੰ ਕਰੀਬ-ਕਰੀਬ 5 ਕਰੋੜ ਰੁਪਈਆ ਜਿਹੜੀ ਜ਼ਰੂਰਤ ਹੈ ਪਹਿਲਾਂ ਮਿਲਿਆ ਮੈਂ ਤੇ ਮਾਨਯੋਗ ਵਿੱਤ ਮੰਤਰੀ ਪੰਜਾਬ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਦਾਊਟ ਐਨੀ ਡੇਲੇ ਉਹ ਫੰਡ ਜਾਰੀ ਵੀ ਕੀਤੇ ਕਿਉਂਕਿ ਪਹਿਲਾਂ ਸੈਂਕਸ਼ਨ ਸੀ ਸੋ ਮੈਂ ਸਮਝਦਾ ਕਿ ਗਰੀਬਾਂ ਦੇ ਲਈ ਅੱਡੀ ਵੱਡੀ ਸੋਚ ਜਿਹੜੀ ਆ ਉਸ ਤੋਂ ਮੈਂ ਅਤੀ ਪ੍ਰਭਾਵਿਤ ਆ ਤੇ ਮੈਂ ਚੀਮਾ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਚਾਹਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਮੇਰਾ ਸੁਪਨਾ ਕੋਈ ਵੀ ਘਰ ਕੋਈ ਵੀ ਛੱਤ ਕਿਸੇ ਗਰੀਬ ਦੇ ਘਰ ਦੀ ਛੱਤ ਕੱਚੀ ਨਾ ਰਹੇ ਹਰ ਛੱਤ ਨੂੰ ਪੱਕੀ ਦੇਖਣਾ ਇਹ ਮੇਰਾ ਚੀਮਾ ਸਾਹਿਬ ਸਪਨਾ ਹੈ ਔਰ ਬਾਕੀ ਪਾਰਟੀ ਦੇ ਸਿਪਾਹੀ ਦੇ ਤੌਰ ਤੇ ਸਮਰਪਿਤ ਸਿਪਾਹੀ ਦੇ ਤੌਰ ਤੇ ਮੈਂ ਕੰਮ ਕਰਦਾ ਰਹਾਗਾ ਤੇ ਅਖੀਰ ਦੇ ਵਿੱਚ ਮੈਂ ਫਿਰ ਇਹ ਵੀ ਜ਼ਰੂਰ ਕਹਿਣਾ ਚਾਹੁੰਦਾ ਕਿ ਹੋਰ ਵੀ ਜਿੰਨੇ ਸਾਡੇ ਹਲਕੇ ਦੀਆਂ ਸਮੱਸਿਆਵਾਂ ਵੀ ਸੀ ਚੀਮਾ ਸਾਹਿਬ ਉਹ ਵੀ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਕੁਝ 5 6 ਦੇ ਕਰੀਬ 18 ਫੁੱਟ ਸੜਕਾਂ ਚੌੜੀਆਂ ਹੋਣ ਵਾਲੀਆਂ ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਆ ਉਹ ਵੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਵਿੱਤ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਉਹ ਵੀ ਉਹਨਾਂ ਨੇ ਕਿਹਾ ਵੀ देयर इज नो ਪ੍ਰੋਬਲਮ ਸਾਡਾ ਕੰਮ ਹੈ ਮਿਹਨਤ ਕਰਨਾ ਤੁਸੀਂ ਜੋ ਵੀ ਸਮੱਸਿਆਵਾਂ ਹਲਕੇ ਦੀਆਂ ਲੋਕ ਸਭਾ ਹਲਕੇ ਦੀਆਂ ਵਿਧਾਨ ਸਭਾ ਹਲਕਿਆਂ ਦੀਆਂ ਜੋ ਵੀ ਸਮੱਸਿਆਵਾਂ ਤੁਸੀਂ ਦੱਸੋਗੇ ਅਸੀਂ ਉਹਨਾਂ ਦੇ ਪ੍ਰਤੀ ਆਪਣਾ ਦਿਨ ਰਾਤ ਪਹਿਰਾ ਦੇਵਾਂਗੇ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੇ মিডিਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਥੈਂਕ ਯੂ ਸਰ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਆਹ ਗੱਲਾਂ ਤੋਂ ਪ੍ਰਭਾਵਿਤ ਹੋਏ ਆਹ ਗੱਲਾਂ ਤੋਂ ਪ੍ਰਭਾਵਿਤ ਇਸੇ ਹਫ਼ਤੇ ਦੇ ਵਿੱਚ ਹੀ ਹੋ ਗਈਆਂ ਸਮਾਂ ਤਾਂ ਲੱਗਿਆ ਔਰ ਨਾਲ ਹੀ ਸਵਾਲ ਹੈ ਜਿਹੜੀ ਕਰਜ਼ੇ ਦੀ ਪੰਡ ਲੈ ਕੇ ਤੁਸੀਂ ਵਿਧਾਨ ਸਭਾ ਪਹੁੰਚੇ ਸੀ ਵਿੱਤ ਮੰਤਰੀ ਸਾਹਿਬ ਨਾਲ ਬੈਠੇ ਨੇ ਕਿ ਪੰਡ ਉਹਨਾਂ ਨੇ ਖਤਮ ਕਰ ਦਿੱਤੀ ਜਿਹੜਾ ਸੰਗਤ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਗੱਲ ਚ ਪਾਉਣ ਨੂੰ ਫਿਰਦੇ ਸੀ ਕਿ ਕੁਝ ਹੁਣ ਆਪ ਆ ਲਿਆ ਜੀ ਤੁਹਾਡੇ ਜਿਹੜੇ ਸਵਾਲ ਨੇ ਉਹ ਬਹੁਤ ਅੱਛੇ ਨੇ ਕਿ ਜਦੋਂ ਅਸੀਂ ਵਿਰੋਧੀ ਧਿਰ ਦੇ ਵਿੱਚ ਹੁੰਨੇ ਆ ਤੇ ਹਰ ਚੀਜ਼ ਨੂੰ ਉਹਦਾ ਸਿੰਬੋਲਿਜ਼ਮ ਕਰਜ਼ੇ ਦੀ ਪੰਡ ਇਹ ਗੱਲ ਵੀ ਸਹੀ ਹੈ ਤੇ ਕਰਜ਼ਾ ਜਿਹੜਾ ਕਿਉਂਕਿ ਪੰਜਾਬ ਦੇ ਵਿਕਾਸ ਲਈ ਕਰਜ਼ਾ ਚੜਿਆ ਫਾਈਨਾਂਸ ਮਿਨਿਸਟਰ ਸਾਹਿਬ ਨੇ ਗੱਲ ਵੀ ਕੀਤੀ ਔਰ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਇਹ ਬੇਸ਼ੱਕ ਪੰਜਾਬ ਦੇ ਵਿਕਾਸ ਲਈ ਹੈ ਪਰ ਅਸੀਂ ਇਸ ਕਰਜ਼ੇ ਨੂੰ ਲਾਵਾਂਗੇ ਵੀ ਇਹ ਪੰਡ ਹੌਲੀ ਵੀ ਕਰਾਂਗੇ ਔਰ ਦੂਸਰਾ ਜੋ ਤੁਸੀਂ ਸੰਗਲ ਵਾਲੀ ਗੱਲ ਕੀਤੀ ਹੈ ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਮਿਲਿਆ ਪਹਿਲਾਂ ਤੇ ਵਿਰੋਧੀ ਧਿਰ ਦੇ ਤੌਰ ਤੇ ਜੋ ਉਹਦਾ ਪ੍ਰਦਰਸ਼ਨ ਕੀਤਾ ਸਾਡਾ ਹੱਕ ਆ। ਵਿਰੋਧੀ ਧਿਰ ਦੇ ਤੌਰ ਤੇ ਜਦੋਂ ਸੀਗੇ ਸਾਡਾ ਹੱਕ ਸੀ ਔਰ ਜਦੋਂ ਅਸੀਂ ਪਾਰਟੀ ਦੇ ਵਿੱਚ ਆਏ ਆ ਉਸ ਪਾਰਟੀ ਦੀ ਫੋਰਮ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਸਾਡੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਬਿਹਤਰ ਕੀਤਾ ਜਾਵੇ ਔਰ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਦਿਨ ਰਾਤ ਇਸ ਤੇ ਕੰਮ ਕਰ ਰਹੇ ਹਾਂ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਪੰਜਾਬ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਇਹਨੂੰ ਬਹੁਤ ਹੀ ਬਿਹਤਰੀਨ ਕਰਾਂਗੇ ਔਰ ਤੁਸੀਂ ਇੱਕ ਹੋਰ ਕੀ ਕੁਐਸਚਨ ਸੀ ਤੁਹਾਡਾ ਪਹਿਲਾਂ ਜਿਹੜਾ ਪੁੱਛਿਆ ਸੀ ਇਸ ਹਫਤੇ ਦੇ ਵਿੱਚ ਨਹੀਂ ਜਦੋਂ ਸਰ ਇੱਕ ਸਮਾਂ ਕਰ ਲੋ ਜਿਹੜੀ ਪ੍ਰਭਾਵਿਤ ਹੋਣ ਦੀ ਗੱਲ ਹੈ ਕਿਸੇ ਵੀ ਸਰਕਾਰ ਨੂੰ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ ਘੱਟ ਤੋਂ ਘੱਟ ਸਮਾਂ ਚਾਹੀਦਾ ਉਹ ਇੱਕ ਹਫਤੇ ਦਾ ਸਮਾਂ ਕਾਫੀ ਨਹੀਂ ਹੈ ਮੈਂ 2 ਸਾਲ ਤੋਂ ਜਿਸ ਤਰ੍ਹਾਂ ਪਾਰਟੀ ਨੂੰ ਕੰਮ ਕਰਦੇ ਹੋਏ ਸਰਕਾਰ ਨੂੰ ਕੰਮ ਕਰਦੇ ਹੋਏ ਲਗਾਤਾਰ ਨਿਰੰਤਰ ਦੇਖ ਰਿਹਾ ਤੇ ਮੈਂ ਉਸ ਤੋਂ ਉਹਨਾਂ ਦੀਆਂ ਨੀਤੀਆਂ ਤੋਂ ਖਾਸ ਤੌਰ ਤੇ ਮੈਂ ਚੀਮਾ ਸਾਹਿਬ ਕਹਿਣਾ ਭੁੱਲ ਗਿਆ ਸੀ ਤੁਹਾਨੂੰ ਮੁਬਾਰਕਬਾਦ ਦਿੰਨਾ ਹੈ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਜੋ ਉਹਨਾਂ ਦੀ ਸੋਚ ਜੋ ਇਹਨਾਂ ਨੇ ਸਰਕਾਰ ਨੇ ਕੰਮ ਕੀਤਾ ਲਾ ਆਫੀਸਰ 58 ਪੋਸਟਾਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਪ੍ਰਭਾਵਿਤ ਕਰਨ ਵਾਲੀ ਚੀਜ਼ ਉਹ ਹਿੰਦੁਸਤਾਨ ਦੇ ਵਿੱਚ ਕਿਤੇ ਨਹੀਂ ਹੋਇਆ ਔਰ ਚੀਮਾ ਸਾਹਿਬ ਨੇ ਇਹ ਅਸ਼ੂਰ ਕੀਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸ਼ੂਰ ਕੀਤਾ ਕਿ ਸਾਡਾ ਜਿਹੜਾ ਜਨਰਲ ਵਰਗ ਹੈ ਉਹ ਪ੍ਰਭਾਵਿਤ ਨਾ ਹੋਵੇ ਉਹਨੂੰ ਬਿਨਾਂ ਪ੍ਰਭਾਵਿਤ ਕੀਤੇ 58 ਪੋਸਟਾਂ ਮੈਂ ਕਹਿੰਦਾ ਕਿ ਐਡਵੋਕੇਟ ਜਨਰਲਸ ਆਫ ਏਜੀ ਆਫਿਸ ਦੇ ਵਿੱਚ ਕੱਢਣਾ ਲਗਾਉਣਾ ਉਹ ਮੈਂ ਸਮਝਦਾ ਕਿ ਬਹੁਤ ਹੀ ਮੈਂ ਉਹ ਸਕਿਪ ਕਰ ਗਿਆ ਸੀ ਉਹ ਵੀ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਹੈ ਕਿਉਂ ਦਾ ਕਾਰਨ ਕਿ ਕਾਂਗਰਸ ਪਾਰਟੀ ਛੱਡਣ ਦਾ ਕਾਰਨ ਕੀ ਹੈ ਕੀ ਕਾਂਗਰਸ ਇੱਕ ਸਿੰਕਿੰਗ ਸ਼ਿਪ ਹੈ ਉਸ ਨੂੰ ਥੋੜੇ ਤੇ ਜਾ ਰਹੇ ਗੁਰਪ੍ਰੀਤ ਸਿੰਘ ਜੀ ਵੀ ਹੈ ਸੀਸ਼ਮਾਰ ਰਿੰਕੂ ਹੈ ਆਪ ਹੈ ਆਈਸਟਾ ਇਸਟਾ ਕਾਫੀ ਲੋਕ ਹੈ ਹਾਂ ਜੀ ਮੈਂ ਦੇਖੋ ਬੰਦਾ ਜਦੋਂ ਕਿਸੇ ਇੱਕ ਰੂਮ ਦੇ ਵਿੱਚ ਇੱਕ ਰਾਤ ਲਈ ਵੀ ਰਹਿੰਦਾ ਹੋਟਲ 'ਚ ਵੀ ਰਹਿੰਦਾ ਕਿਸੇ ਸਰਾਹ 'ਚ ਵੀ ਰਹਿੰਦਾ ਤੇ ਉਹਦਾ ਵੀ ਧੰਨਵਾਦੀ ਆ ਮੈਂ 12 ਸਾਲ ਕਾਂਗਰਸ ਪਾਰਟੀ 'ਚ ਰਿਹਾ ਮੈਂ ਮੈਂ ਕਾਂਗਰਸ ਪਾਰਟੀ ਦਾ ਆਮ I'm thankful to Congress party ਬਾਕੀ ਠੀਕ ਹੈ ਪਾਲਿਸੀਜ਼ ਤੋਂ ਜਦੋਂ ਤੁਸੀਂ ਪ੍ਰਭਾਵਿਤ ਹੁੰਦੇ ਆ ਕਿਸੇ ਵੀ ਸਰਕਾਰ ਦੇ ਕੰਮਾਂ ਤੋਂ ਪ੍ਰਭਾਵਿਤ ਹੁੰਦੇ ਆ ਤੇ ਤੁਸੀਂ ਉਹ ਤੋਂ ਛੱਡ ਕੇ ਫਿਰ ਤੁਸੀਂ ਜਿਹੜਾ ਕਿਉਂਕਿ ਸਾਡਾ ਏਜੰਡਾ ਹੈ ਲੋਕਾਂ ਦੇ ਕੰਮ ਕਰਨਾ ਲੋਕਾਂ ਦੇ ਕੰਮ ਕਿਸ ਤਰ੍ਹਾਂ ਹੋਣ ਕਿਉਂਕਿ ਜੇ ਆਪਣੇ ਹੀ ਕੰਮ ਕਰਨੇ ਸੀ ਮੈਂ ਤਾਂ I'm a practicing doctor ਮੇਰਾ ਤਾਂ ਆਪਣਾ ਕੋਈ ਲਾਲਚ ਨਹੀਂ ਸਾਡਾ ਲਾਲਚ ਇਹ ਆ ਕਿ ਲੋਕਾਂ ਦੇ ਕੰਮ ਕਰਨਾ ਲੋਕਾਂ ਦੇ ਵਿਕਾਸ ਲਈ ਨਿਰੰਤਰ ਸੋਚਣਾ ਔਰ ਜਿਹੜਾ ਉਹ ਸੋਚ ਤੇ ਪਹਿਰਾ ਦਿੰਦਾ ਅਸੀਂ ਉਹਦੇ ਬਿਲਕੁਲ ਉਹਨੂੰ ਸਮਰਪਿਤ ਨੇ ਅੱਜ ਜਿਹੜੀ ਜੋ ਅੱਜ ਸੋਚ ਹੈ ਜਿਹੜੀ ਜੋ ਅੱਜ ਸੋਚ ਹੈ ਮੈਂ ਉਹ ਸੋਚ ਦੀ ਗੱਲ ਕਰਦਾ ਥੈਂਕ ਯੂ ਸਰ ਫਿਰ ਲੋਕ ਸਭਾ ਇਲੈਕਸ਼ਨ ਜਿਹੜੇ ਹੈਗੇ ਨੇ ਹੁਸ਼ਿਆਰ ਨੂੰ ਲੱਗ ਰਿਹਾ ਉਹ ਗੱਲ ਹੋ ਗਈ ਹੈ ਪਾਰਟੀ ਦੇ ਨਾਲ ਔਰ ਦੇਖੋ ਜਿੱਥੇ ਤੱਕ ਅੱਜ ਮੈਂ ਜੁਆਇਨ ਕੀਤਾ ਪਾਰਟੀ ਮੈਨੂੰ ਜਿੱਥੇ ਵੀ ਰੱਖੇਗੀ ਜਿਸ ਪੋਸਟ ਤੇ ਚਾਹੇਗੀ ਜਿੰਨੀਆਂ ਸੇਵਾਵਾਂ ਲੈਣੀਆਂ ਚਾਹੇਗੀ ਮੈਂ ਸਮਰਪਿਤਾਂ ਇਰੈਸਪੈਕਟਿਵ ਆਫ ਐਨੀਥਿੰਗ ਦੇਖੋ ਮੈਂ ਮੈਂ ਨਾ ਇਹ ਗੱਲ ਪਹਿਲਾਂ ਵੀ ਕਈ ਆਪਣਾ ਜਦੋਂ ਮੈਂ ਗੱਲ ਰੱਖ ਰਿਹਾ ਸੀ ਕਿ ਹੁਣ ਜਿਹੜੀ ਆਪੋਜੀਸ਼ਨ ਪਾਰਟੀ ਐ ਉਹਨਾਂ ਨੂੰ ਵੀ ਪਤਾ ਹੈ ਵੀ ਕੰਮ ਬਹੁਤ ਚੰਗੇ ਹੋ ਰਹੇ ਐ ਉਹਨਾਂ ਨੇ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਾਣਾ ਹੁਣ ਉਹ ਉੱਥੇ ਵਿਧਾਨ ਸਭਾ 'ਚ ਖੜ ਕੇ ਸਾਨੂੰ ਇਹ ਥੋੜੀ ਕਹਿਦਾ ਕਰਨ ਵੀ ਭਾਈ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ ਆ ਵੀ ਰਿਕੋਰਡ ਉਹਨਾਂ ਚੋ ਵੀ ਕਈ ਲੀਡਰ ਮੰਨਦੇ ਐ ਜਿਹੜਾ ਅਜ ਕਾਂਗਰਸ ਚ ਐ ਵੀ ਭਾਈ ਬਿਜਲੀ ਦਾ ਇੰਪੈਕਟ ਗਰਾਉਂਡ ਤੇ ਹੈ ਇੱਕ ਇੱਕ ਘਰ ਚ ਦੋ ਦੋ ਨੂੰ ਸਰਕਾਰੀ ਨੌਕਰੀਆਂ ਮਿਲ ਰਹੀਆਂ ਦਾ ਇੰਪੈਕਟ ਗਰਾਉਂਡ ਤੇ ਸਾਡੇ ਕੋਲੇ ਜਦੋਂ ਕੰਟੀਨ ਚ ਬਹਿ ਕੇ ਕੌਫੀ ਪੀਂਦੇ ਆ ਬਹੁਤ ਮੰਨਦੇ ਆ ਦੂਜੀਆਂ ਪਾਰਟੀ ਵਾਲੇ ਵੀ ਭਾਈ ਕੰਮ ਜਿਹੜਾ ਸਰਕਾਰ ਦੇ ਵਿੱਚ ਹੋ ਰਿਹਾ ਪਰ ਹੁਣ ਮੈਨੂੰ ਇਹ ਦੱਸੋ ਅਸੀਂ ਇੱਕ ਦੂਜੇ ਦੇ ਵਿਰੁੱਧ ਇਲੈਕਸ਼ਨ ਲੜਨੀ ਆ ਉੱਥੇ ਜਾ ਕੇ ਕਿਵੇਂ ਕਹਦਾ ਕਰਨ ਵਿਧਾਨ ਸਭਾ ਚ ਖੜਕ ਕੇ ਕਿਉਂਕਿ ਉਹਨਾਂ ਨੇ ਆਪਦੀ ਪਾਰਟੀ ਦਾ ਏਜੰਡਾ ਲੈ ਕੇ ਲੋਕਾਂ ਦੇ ਵਿੱਚ ਜਾਣਾ ਸੋ ਵਿਰੋਧ ਕਰਨ ਨੂੰ ਵਿਰੋਧ ਆਪੋਜੀਸ਼ਨ ਨਾਲ ਨੂੰ ਕਰਨਾ ਪੈਂਦਾ ਪਰ ਜਿਹੜਾ ਗਰਾਊਂਡ ਤੇ ਕੰਮਾਂ ਦੀ ਚਰਚਾ ਹੈ ਉਹਨਾਂ ਦੇ ਵਰਕਰ ਵੀ ਆ ਕੇ ਕਹਿੰਦੇ ਆ ਵੀ ਜੀ ਦੇਖੋ ਬਿਜਲੀ ਦਾ ਬਿੱਲ ਤਾਂ ਸਾਡਾ ਵੀ ਜੀ ਰੋਆ ਰਿਹਾ ਸਾਡੇ ਸਰਜੀਤਪੁਰੇ ਕੋਠੇ ਇੱਕੋ ਘਰ ਦੀਆਂ ਤਿੰਨ ਕੁੜੀਆਂ ਸਰਕਾਰੀ ਨੌਕਰੀ ਤੇ ਲੱਗੀਆਂ ਸੋ ਇਨਾਂ ਚੀਜ਼ਾਂ ਦਾ ਗਰਾਊਂਡ ਤੇ ਪ੍ਰਭਾਵ ਹੈ ਪਰ ਹੁਣ ਜਦੋਂ ਵਿਰੋਧੀ ਪਾਰਟੀ ਵੱਲੋਂ ਕੋਈ ਐਮਐਲਏ ਜਿੱਤ ਕੇ ਆਇਆ ਤਾਂ ਹੁਣ ਉੱਥੇ ਖੜਾ ਹੋ ਕੇ ਥੋੜੀ ਕਹਿ ਸਕਦਾ ਵੀ ਭਾਈ ਜੀ ਆਮ ਆਦਮੀ ਪਾਰਟੀ ਬਹੁਤ ਚੰਗਾ ਕੰਮ ਕਰ ਰਹੀ ਹੈ ਕਿਉਂਕਿ ਉੱਪਰੋਂ ਪਾਰਟੀ ਵੱਲੋਂ ਦੇਸ਼ ਆਉਂਦਾ सेंटर वालों भाई आ चीज विरोध करना है सो चंगा काम आम आदमी पार्टी कर रही है इस करके डॉक्टर चब्बेल जी आम आदमी पार्टी शामिल हो रही है की और किस तरह से लिए किस? बिल्कुल आम आदमी पार्टी ने पहले ही पूरे देश में हमने अपनी कंपेन जो है वो लॉन्च कर दी है दिल्ली में हमारे कौमी कन्वीनर अरविंद केजरीवाल जी ने उनकी पूरी टीम में और पंजाब में भी अरविंद केजरीवाल जी ने और पंजाब के मुख्यमंत्री सरदार भगवंत सिंह मान जी ने आज गुजरात में जहाँ जहाँ भी आम आदमी पार्टी इलेक्शन लड़ रही है वहाँ वहाँ हमने अपनी कंपेन की शुरुआत कर दी है कर रही है और मैं समझता हूँ आज देश का हर नौजवान आज देश का हर वर्ग बीजेपी इसको सत्ता से भगाना चाहता है और मैं समझता हूं भारत देश बीजेपी मुक्त होगा और बीजेपी का शासन का अंत आने वाला है धन्यवाद